ਸ਼੍ਰੀ ਅਕਾਲ ਜੀ। ਅੱਜ ਸੋਲਾਂ ਅਗਸਤ ਦੋ ਹਜ਼ਾਰ ਪੱਚੀ, ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਲਗਭਗ ਅਠੱਤਰ ਸਾਲ ਹੋ ਚੁੱਕੇ ਹੈ, ਦੋ ਘੱਟ ਅੱਸੀ ਸਾਲ। ਇੰਨੇ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਅੱਜ ਵੀ ਲੋਕਾਂ ਦੇ ਲਈ ਕਹਿ ਲਈਏ ਵੀ ਆਜ਼ਾਦੀ ਆਈ ਹੈ ਜਾਂ ਨਹੀਂ ਆਈ ਹੈ, ਇਹਦੇ ਬਾਰੇ 'ਚ ਵੀ ਗੱਲ ਕਰਨੀ ਚਿੰਤਾ ਬਣਦੀ ਹੈ। ਅਜਿਹੇ ਮਾਹੌਲ ਦੇ ਵਿੱਚ ਹੀ ਮੌਨਸੂਨ ਸੀਜ਼ਨ, ਬਰਸਾਤਾਂ ਲਗਾਤਾਰ ਚੱਲ ਰਹੀਆਂ ਆ ਤੇ ਅਜਿਹੇ ਹੀ ਮਾਹੌਲ ਦੇ ਵਿੱਚ ਜਿਹੜਾ ਬਿਆਸ ਦਰਿਆ ਦੇ ਵਿੱਚ ਕਹਿ ਲਈਏ ਜਾਂ ਪੌਂਗ ਡੈਮ ਦੇ ਵਿੱਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਛੱਡਣਾ ਵੀ ਪੈਣਾ ਹੀ ਹੈ ਕਿਉਂਕਿ ਲਗਾਤਾਰ ਹਿਮਾਚਲ ਦੇ ਵਿੱਚ ਹੋ ਰਹੀਆਂ ਬਾਰਿਸ਼ਾਂ ਤੋਂ ਉੱਪਰ ਆ ਰਹੇ ਪਾਣੀ ਨੂੰ ਹੇਠਾਂ ਵੱਲ ਲਗਾਤਾਰ ਛੱਡਿਆ ਜਾ ਰਿਹਾ ਹੈ। ਅੱਜ ਦੀ ਡੇਟ 'ਚ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ, ਤਿਆਸੀ ਤਿਰਾਸੀ ਹਜ਼ਾਰ ਕਿਊਸਿਕ ਪਾਣੀ ਲਗਾਤਾਰ ਬਿਆਸ ਦਰਿਆ ਦੇ ਕਹਿ ਲਈਏ ਉੱਪਰ ਬਣੇ ਪੌਂਗ ਡੈਮ ਦੇ ਵਿੱਚ ਲਗਾਤਾਰ ਇਨਫਲੋ ਹੋ ਰਿਹਾ ਹੈ ਤੇ ਹੇਠਾਂ ਨੂੰ ਸਤਵੰਜਾ ਹਜ਼ਾਰ ਲਗਾਤਾਰ ਛੱਡਿਆ ਵੀ ਜਾ ਰਿਹਾ ਹੈ, ਜਿਹਦੇ ਨਾਲ ਕਹਿ ਲਈਏ ਹਿਮਾਚਲ ਦੇ ਵਿੱਚ ਵੀ ਤਬਾਹੀ ਹੋ ਰਹੀ ਹੈ। mand ਦਾ ਏਰੀਆ ਲਗਾਤਾਰ ਵਹਿ ਰਿਹਾ, ਉੱਥੋਂ ਦੀ ਵਾਈਜ਼ ਖੇਤ, ਲੋਕਾਂ ਦਾ ਜਿਹੜਾ ਰਹਿਣ ਲਾਇਕ ਜਿਹੜਾ ਸਾਰਾ ਸਿਲਸਿਲਾ ਆ ਉੱਥੋਂ ਦਾ ਬਿਲਕੁਲ ਖੜ ਗਿਆ ਹੈ। ਉਹਦੇ ਨਾਲ ਹੀ ਇੱਕ ਕੋਠੀ ਹੈ ਜਿਹਨੂੰ ਲਗਾਤਾਰ ਤਿਲ ਤਿਲ ਕਰਕੇ ਆਪਾਂ ਡਿੱਗਦੀ ਦਿਖਦੇ ਪਏ ਹਾਂ, ਜਿਹਨੂੰ ਭੋਗਰਮਾ ਪੁੱਡ ਦੀ ਕੋਠੀ ਕੁਛ ਦਾ ਜ਼ਿਕਰ ਆਂਦਾ ਹੈ। ਉਹਦੀਆਂ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਹੈ ਪੂਰੇ ਪੰਜਾਬ ਦੇ ਵਿੱਚ। ਸੋਸ਼ਲ ਮੀਡੀਆ ਤੇ ਕਦੀ ਉਹ ਸਤਲੁਜ ਦੀ ਬਣਾ ਦਿੱਤੀ ਜਾਂਦੀ ਹੈ, ਫਿਰੋਜ਼ਪੁਰ ਦਾ ਬਣਾ ਦਿੱਤਾ ਜਾਂਦਾ ਹੈ। ਸੋਸ਼ਲ ਮੀਡੀਆ ਤੇ ਕੋਈ ਵੀ ਅਥੈਂਟਿਸਿਟੀ ਨਹੀਂ ਰੱਖੀ ਜਾ ਰਹੀ। ਇਹ ਜਿਹੜੀ ਕੋਠੀ ਹੈ ਇਹ ਹਿਮਾਚਲ ਦੇ ਭੋਗਰਮਾ ਦੇ ਵਿੱਚ ਸਥਿਤ ਹੈ ਤੇ ਉੱਥੇ ਲਗਾਤਾਰ ਪਾਣੀ ਉਹਦੇ ਕਿਨਾਰੇ ਤੇ ਵਗ ਰਿਹਾ ਹੈ ਕਿ ਉਹਦੇ ਸਾਹਮਣੇ ਦੂਜੇ ਪਾਸੇ ਇੱਕ ਸਟੋਨ ਕ੍ਰਸ਼ਰ ਲੱਗਾ ਹੋਇਆ ਹੈ ਜਿਹਦੇ ਵੱਲੋਂ ਮਾਈਨਿੰਗ ਕੀਤੀ ਹੋਈ ਹੈ। ਬੜੀ ਵੱਡੀ ਕੋਠੀ ਹੈ ਤੇ ਜਿਹਦੀਆਂ ਤਸਵੀਰਾਂ ਦੇਖ ਕੇ ਦਿਲ ਦਹਿਲਾ ਜਾਂਦਾ ਹੈ ਤੇ ਅਲੱਗ-ਅਲੱਗ ਆਡੀਓ, ਅਲੱਗ-ਅਲੱਗ ਗਾਣੇ ਲਗਾ ਕੇ ਲਗਾਤਾਰ ਉਹ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਹੁਣ ਇਹਦਾ ਜ਼ਿੰਮੇਵਾਰ ਕਿ ਉਹ ਮਕਾਨ ਮਾਲਕ ਵੀ ਹੈ ਵੀ ਜਿਨ ਦਰਿਆ ਦੇ ਬਿਲਕੁਲ ਵਹਾਅ ਦੇ ਵਿੱਚ ਇੰਨਾ ਜ਼ਿਆਦਾ ਵੱਡੀ ਕੋਠੀ ਬਣਾ ਲਈ, ਜਾਂ ਉੱਥੇ ਹੋ ਰਹੀ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਹੈ ਜਿਹਦੇ ਨਾਲ ਦਰਿਆ ਦਾ ਵਹਾਵ ਇੱਕ ਪਾਸੇ ਰਿਹਾ ਹੀ ਨਹੀਂ। ਮਾਈਨਿੰਗ ਬੇਹਿਸਾਬੀ ਕੀਤੀ ਹੈ ਵੀ ਦਰਿਆ ਦਾ ਇੱਕ ਸਿਰਾ ਨਹੀਂ ਰਿਹਾ ਵੀ ਕਿਸ ਜਗ੍ਹਾ ਤੋਂ ਦਰਿਆ ਨੇ ਚੱਲਣਾ। ਬਰਸਾਤ ਹੋਣੀ ਹੈ, ਬਰਸਾਤ ਦੇ ਦੌਰਾਨ ਬਿਆਸ ਦਰਿਆ ਦੇ ਨੈਚੁਰਲ ਕੋਰਸ ਦੇ ਵਿੱਚ ਜਿਹੜਾ ਕੁਦਰਤੀ ਵਹਾਅ ਹੈ ਉਹਦੇ ਵਿੱਚ ਪਾਣੀ ਆਣਾ ਹੀ ਆਣਾ ਹੈ। ਬਿਜਲੀ ਤਿਆਰ ਕਰਨ ਦੇ ਲਈ ਬਣਾਏ ਗਏ ਡੈਮ, ਉਹਦੇ ਅੱਗੇ ਬਣਾਏ ਗਏ ਕਹਿ ਲਈਏ ਵੀ ਨਹਿਰਾਂ ਜਿਨ੍ਹਾਂ ਦੇ ਉੱਪਰ ਤਿਆਰ ਕੀਤੇ ਗਏ ਪਾਵਰ ਹਾਊਸ, ਉਹਨਾਂ ਦੇ ਵਿੱਚ ਬਰਸਾਤ ਦੇ ਦਿਨਾਂ ਬੜਾ ਘੱਟ ਪਾਣੀ ਛੱਡਿਆ ਜਾਂਦਾ ਹੈ ਕਿਉਂਕਿ ਜਿਹੜਾ ਬਰਸਾਤ ਦੇ ਦਿਨਾਂ ਗੰਦਾ ਪਾਣੀ, ਵੇਸਟੇਜ, ਲੱਕੜ, ਮੱਕ ਉਹ ਰੁੜ ਕੇ ਆਂਦਾ ਤੇ ਜਿਹਦੇ ਕਰਕੇ ਨਹਿਰ ਦੇ ਬੰਦ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਪਰ ਇਹਨਾਂ ਦਿਨਾਂ ਲਗਾਤਾਰ ਬਿਆਸ ਦੇ ਵਿੱਚ ਜਿੰਨਾ ਪਾਣੀ ਆ ਰਿਹਾ ਹੈ, ਇਹਨੂੰ ਦੇਖਦੇ ਹੋਏ ਮੁਕੇਰੀਆਂ ਹਾਈਡਲ ਜਿਹੜੀ ਹੈ ਪੌਂਗ ਡੈਮ ਦੇ ਹੇਠਾਂ ਬਣੇ ਬਵੰਜਾ ਗੇਟਾਂ ਤੋਂ ਜਿਹੜੇ ਨਿਕਲਦੀ ਮੁਕੇਰੀਆਂ ਹਾਈਡਲ ਹੈ, ਉਹਦੇ ਵਿੱਚ ਵੀ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਤੇ ਹੇਠਾਂ ਸ਼ਾਹ ਨਾਲ ਬਰਾਜ ਹੈ, ਜਿਹੜਾ ਜਿਹੜਾ ਬਰਾਜ ਹੈ ਬਿਆਸ ਦਾ, ਉਹਦੇ ਵਿੱਚ ਵੀ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਜਿਹਦੇ ਨਾਲ ਹੁਣ ਇਹ ਕਿੰਨੇ ਦਿਨਾਂ ਤੋਂ ਦਿਖਦੇ ਹੋਏ ਕੋਠੀ ਦੇ ਬਿਲਕੁਲ ਨਾਲ ਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਾਲ ਹੁਣ ਪਾਣੀ ਵਗਦਾ ਆ ਰਿਹਾ ਤੇ ਹਾਲੇ ਤੱਕ ਅਸਾਰ ਨਹੀਂ ਵੀ ਇਹ ਪਾਣੀ ਰੁਕੂਗਾ ਤੇ ਇਹ ਕੋਠੀ ਹੌਲੀ ਹੌਲੀ ਤਬਾਹ ਹੁੰਦੀ ਜਾ ਰਹੀ ਹੈ। ਤੇ ਕੱਲ੍ਹ ਨੂੰ ਇਹਦਾ ਕੀ ਪ੍ਰਬੰਧ ਹੁੰਦਾ ਹੈ, ਸਰਕਾਰ ਕੀ ਕਰਦੀ ਹੈ, ਇਹ ਆਉਣ ਵਾਲਾ ਸਮਾਂ ਹੈ। ਪਰ ਕਸੂਰਵਾਰ ਮਾਈਨਿੰਗ ਮਾਫੀਆ ਬਿਲਕੁਲ ਆਰਾਮ ਦੇ ਨਾਲ ਅੱਜ ਦੇ ਨੰਗੇ ਚਿੱਟੇ ਦਿਨ ਵੀ ਜਿਹੜੀ ਹੈ ਮਾਈਨਿੰਗ ਉਸ ਹਿਮਾਚਲ ਦੇ ਖੇਤਰ ਦੇ ਵਿੱਚ ਰੇਨਿੰਗ ਸੀਜ਼ਨ ਦੇ ਵਿੱਚ ਵੀ ਸਟੋਨ ਕ੍ਰੈਸ਼ਰ ਵੀ ਚੱਲਦੇ ਪਏ ਆ, ਮਾਈਨਿੰਗ ਵੀ ਚੱਲਦੀ ਪਈ ਹੈ, ਕਿਸੇ ਨੂੰ ਕੋਈ ਪਰਵਾਹ ਨਹੀਂ। ਦੂਜੇ ਪਾਸੇ ਪੰਜਾਬ ਵਾਲੀ ਦਾ ਜ਼ਿਕਰ ਕਰ ਲਈਏ, ਪੰਜਾਬ ਦੇ ਮੁਕੇਰੀਆਂ ਤੋਂ ਸ਼ੁਰੂ ਹੁੰਦੀ ਤਬਾਹੀ, ਕਿਉਂਕਿ ਜਿੰਨਾ ਜਿਹੜਾ ਬਿਆਸ ਦਾ ਨੈਚੁਰਲ ਕੋਰਸ ਹੈ, ਦੋ ਤਿੰਨ ਪ੍ਰਕਾਰ ਦੀਆਂ ਮੁਸ਼ਕਲਾਂ। ਇੱਕ ਤਾਂ ਦਰਿਆ ਪੂਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ, ਭੂ ਮਾਫੀਆ ਦੇ ਵੱਲੋਂ ਪੂਰ ਕੇ ਦਰਿਆ ਨੂੰ ਲਗਾਤਾਰ ਸਕਰਾ ਕਰ ਦਿੱਤਾ, ਛੋਟਾ ਕਰ ਦਿੱਤਾ, ਤੇ ਜਿਹਦੇ ਕਰਕੇ ਹੁਣ ਜਦੋਂ ਦਰਿਆ ਦਰਿਆ ਦੇ ਵਿੱਚ ਪੂਰਾ ਪਾਣੀ ਛੱਡਿਆ ਜਾਂਦਾ ਤੇ ਉਹ ਫਿਰ ਥਾਂ ਥਾਂ ਦੇ ਉੱਪਰ ਲੋਕਾਂ ਦੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਉਹਨਾਂ ਦੇ ਖੇਤਾਂ ਦੇ ਵਿੱਚ ਤਬਾਹੀ ਮਚਾਉਂਦਾ ਜਾਂਦਾ ਹੈ। ਤੇ ਨਾਲ ਹੀ ਜਿਹੜੇ ਬੰਨ੍ਹ ਹੈ, ਲੰਬੇ ਸਮੇਂ ਤੋਂ ਸੀ ਸੰਤ ਸੀਚੇਵਾਲ ਹੁਣਾਂ ਦਾ ਜ਼ਿਕਰ ਆਉਂਦਾ ਹੈ, ਤਸਵੀਰਾਂ ਹੋਰ ਸਾਰਾ ਕੁਝ ਵਾਇਰਲ ਹੁੰਦਾ ਹੈ, ਕਈ ਹੋਰ ਚੀਜ਼ਾਂ ਜਿਹੜੀਆਂ ਸਾਰੇ ਵਾਇਰਲ ਹੁੰਦੀਆਂ ਹੈ, ਤੇ ਪਰ ਜਿਹੜਾ ਪ੍ਰੋਪਰ ਪ੍ਰਬੰਧ ਹਾਲੇ ਤੱਕ ਨਹੀਂ ਕੀਤਾ ਗਿਆ। ਪ੍ਰੋਪਰ ਪ੍ਰਬੰਧ ਕਹਿਣ ਦਾ ਮਤਲਬ ਬਿਆਸ ਨੂੰ ਚੈਨਲਾਈਜ਼ ਨਹੀਂ ਪੱਕੇ ਤੌਰ ਤੇ ਕੀਤਾ ਗਿਆ, ਕਿਉਂਕਿ ਪਾਣੀ ਦਾ ਜਾਣਾ ਹੀ ਹੈ, ਬੜਾ ਰੋਲਾ ਪੈਂਦਾ ਹੈ ਪਾਣੀ ਦਾ, ਹਰਿਆਣੇ ਨੂੰ ਡਿਮਾਂਡ ਹੈ, ਰਾਜਸਥਾਨ ਨੂੰ ਡਿਮਾਂਡ ਹੈ। ਹੁਣ ਇਹ ਦੇਖਣਾ ਚਾਹੀਦਾ ਬਰਸਾਤ ਦੇ ਦਿਨਾਂ ਦੇ ਵਿੱਚ ਕੋਈ ਨਹੀਂ ਪਰਵਾਹ ਕਰਦਾ ਪਿਆ, ਕਿਸੇ ਇੱਕ ਨੂੰ ਪਰਵਾਹ ਨਹੀਂ ਹੈ ਵੀ ਕਿੰਨਾ ਜ਼ਿਆਦਾ ਉਜਾੜਾ ਹਿਮਾਚਲ ਤੇ ਪੰਜਾਬ ਦੇ ਇਹਨਾਂ ਪਿੰਡਾਂ ਦਾ ਹੋ ਰਿਹਾ ਹੈ ਤੇ ਇਸ ਉਜਾੜੇ ਦਾ ਕੀ ਕੱਲ੍ਹ ਨੂੰ ਇਹਨਾਂ ਨੂੰ ਕੁਝ ਮਿਲਣਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਇੱਕ ਪਿੰਡ ਦੇ ਇੱਕ ਜੀ ਨੂੰ ਕਿਸੇ ਪ੍ਰਕਾਰ ਦੇ ਉਜਾੜੇ ਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਸਰਕਾਰ ਦੇ ਵੱਲੋਂ, ਕੋਈ ਮਾਲੀ ਜਾਂ ਕਿਸੇ ਹੋਰ ਪ੍ਰਕਾਰ ਦੀ ਕੋਈ ਸਹਾਇਤਾ ਨਹੀਂ ਦਿੱਤੀ ਗਈ। ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਆਮ ਲੋਕਾਂ ਦੀ ਆਪਣੇ ਆਪ ਨੂੰ ਸਰਕਾਰ ਕਹਿੰਦੀ ਹੈ, ਇੰਨੇ ਕੁ ਜ਼ਿਆਦਾ ਖਾਸਮ ਖਾਸ ਹੋਇਆ ਵੀ ਮੀਡੀਆ ਦੀ ਮਦਦ ਦੇ ਨਾਲ ਸਾਰਾ ਇੱਕ ਮਾਹੌਲ ਬਣਾ ਕੇ ਰੱਖਿਆ ਹੋਇਆ ਹੈ ਤੇ ਉਸ ਮਾਹੌਲ ਦੇ ਵਿੱਚੋਂ ਨਿਕਲ ਹੀ ਨਹੀਂ ਪਾ ਰਹੇ ਲੋਕ। ਥੱਲੇ ਚਾਹੇ ਉਹ ਮਰ ਰਹੇ ਆ ਹੜ੍ਹਾਂ ਦੇ ਨਾਲ, ਥੱਲੇ ਚਾਹੇ ਉਹ ਮਰ ਰਹੇ ਆ ਨਸ਼ੇ ਦੇ ਨਾਲ, ਥੱਲੇ ਚਾਹੇ ਮਰ ਰਹੇ ਆ ਉਹ ਗੈਰ ਕਾਨੂੰਨੀ ਮਾਫੀਏ ਦੇ ਨਾਲ, ਥੱਲੇ ਚਾਹੇ ਮਰ ਰਹੇ ਆ ਉਹ ਗੁੰਡਾ ਪੁਲਿਸ ਦੇ ਤਸ਼ੱਦਦਾਂ ਦੇ ਨਾਲ। ਅਜਿਹੇ ਹਾਲਾਤਾਂ ਦੇ ਵਿੱਚ ਉਹ ਗੁਰਦਾਸਪੁਰ ਵਾਲਾ ਏਰੀਆ ਵੀ ਲਗਾਤਾਰ ਤਬਾਹ ਹੋ ਰਿਹਾ, ਅੱਗੇ ਆਂਦਾ ਕਪੂਰਥਲਾ ਵਾਲਾ, ਤਰਨਤਾਰਨ ਵਾਲਾ, ਪੱਟੀ ਵਾਲਾ, ਜਿੱਥੋਂ ਤੱਕ ਹਰੀਕੇ ਵੱਲ ਲਗਾਤਾਰ ਜਿੱਥੋਂ ਇਹ ਦਰਿਆ ਕ੍ਰੋਸ ਕਰਕੇ ਜਾ ਰਿਹਾ, ਉਹ ਤਾਂ ਸਾਰੇ ਇਲਾਕਿਆਂ ਦੇ ਵਿੱਚ ਤਬਾਹੀ ਹੈ। ਸਰਕਾਰ ਦਾ ਕੋਈ ਪ੍ਰਬੰਧ ਹੈ ਨਹੀਂ। ਲੋਕ ਆਪਣੇ ਪੱਧਰ ਤੇ ਮਿੱਟੀ ਦਾ ਪ੍ਰਬੰਧ ਕਰਦੇ ਆ, ਬੰਨ ਬਣਾ ਰਹੇ ਆ, ਕੱਚੇ ਤੇ ਪ੍ਰਬੰਧ ਕਰ ਰਹੇ ਆ, ਬੋਰੀਆਂ ਲਗਾ ਰਹੇ ਆ। ਤੇ ਕਿੰਨੀ ਜ਼ਿਆਦਾ ਤੁਸੀਂ ਇਹ ਵੀ ਹਿਸਾਬ ਲਾਓ ਵੀ ਪੰਜਾਬ ਦੀ ਕਿੰਨੀ ਜ਼ਿਆਦਾ ਮਿੱਟੀ ਰੁੜ ਕੇ ਨਾਲੋਂ ਨਾਲ ਜਾ ਰਹੀ ਹੈ ਪਾਣੀ ਦੇ ਨਾਲ, ਕਿੰਨਾ ਜ਼ਿਆਦਾ ਪੱਥਰ ਵੀ ਰੁੜ ਕੇ ਨਾਲੋਂ ਨਾਲ ਜਾ ਰਿਹਾ ਹੈ। ਇਹਦਾ ਪ੍ਰੋਪਰ ਪ੍ਰਬੰਧ ਕੀ ਕਰਨਾ ਬਣਦਾ ਨਹੀਂ। ਅਠੱਤਰ ਸਾਲ ਦੇ ਸਫ਼ਰ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਸੱਤਾ ਤਾਂ ਸਾਡੇ ਇੱਥੋਂ ਦੇ ਲੋਕਾਂ ਦੇ ਹੱਥ 'ਚ ਆਈ ਨਾ।
ਸਰਕਾਰ ਸਰਕਾਰ ਦੇ ਥੱਲੇ ਕਰਦੀ ਅਫਸਰਸ਼ਾਹੀ ਤਾਂ ਸਾਡੇ ਭਾਰਤ ਦੇ ਲੋਕਾਂ ਦੇ ਹੱਥਾਂ 'ਚ ਆਈ ਨਾ। ਜੇ ਇਹਨਾਂ ਨੇ ਕੁਝ ਨਹੀਂ ਕੀਤਾ ਤੇ ਲੋਕ ਅੱਜ ਵੀ ਹੜ੍ਹਾਂ ਦੇ ਨਾਲ ਮਾਰੇ ਜਾ ਰਹੇ ਆ। ਇਹਦਾ ਮਤਲਬ ਇਹ ਹੈ ਵੀ ਕੰਮ ਕਿਸੇ ਹੋਰ ਤੀਜੀ ਧਿਰ ਦੇ ਲਈ ਲਗਾਤਾਰ ਅਠੱਤਰ ਸਾਲਾਂ ਦੇ ਵਿੱਚ ਕੀਤਾ ਗਿਆ ਹੈ। ਤਕੜੇ ਉਹ ਵੱਡੇ ਵੱਡੇ ਅਮੀਰ ਕਾਰਪੋਰੇਟ ਘਰਾਣੇ, ਅਦਾਨੀ ਅੰਬਾਨੀ ਵਰਗੇ ਕੀਤੇ ਗਏ ਆ, ਲੋਕਾਂ ਦੇ ਵੱਲ ਨੂੰ ਕਿਤੇ ਧਿਆਨ ਨਹੀਂ ਰੱਖਿਆ ਗਿਆ। ਅੱਜ ਵੀ ਮਜ਼ਦੂਰ ਮਾਰਿਆ ਜਾ ਰਿਹਾ ਹੈ, ਅੱਜ ਵੀ ਕਿਸਾਨ ਮਾਰਿਆ ਜਾ ਰਿਹਾ ਹੈ, ਅੱਜ ਵੀ ਨੌਜਵਾਨ ਮਾਰਿਆ ਜਾ ਰਿਹਾ ਹੈ, ਉਹਨਾਂ ਦੇ ਲਈ ਕੋਈ ਭਵਿੱਖ ਨਹੀਂ ਹੈ। ਪਰ ਮੈਂ ਇਹ ਜਿੱਥੇ ਤੁਹਾਡੇ ਨਾਲ ਇਹ ਸਾਂਝਾ ਕਰ ਰਿਹਾ ਵੀ ਅੱਜ ਪਾਣੀ ਕਿੰਨਾ ਬਿਆਸ ਦੇ ਵਿੱਚ ਆ ਰਿਹਾ ਹੈ, ਸਤਲੁਜ ਦੇ ਵਿੱਚ ਕੋਈ ਪਾਣੀ ਨਹੀਂ ਦੇਖਣ ਨੂੰ ਮਿਲ ਰਿਹਾ ਹੈ। ਉਹ ਦੂਜੇ ਪਾਸੇ ਜੇ ਇੱਧਰ ਵੀ ਜ਼ਿਕਰ ਕਰਨਾ ਹੋਵੇ, ਜਿਹੜਾ ਚੱਕੀ ਦੇ ਵਿੱਚੋਂ ਆਉਂਦਾ ਪਾਣੀ ਹੈ, ਚੱਕੀ ਵਾਲਾ ਪਾਣੀ ਵੀ ਬਿਆਸ ਦੇ ਵਿੱਚ ਨਾਲ ਹੀ ਰਲਾ ਦਿੱਤਾ ਜਾਂਦਾ ਹੈ। ਉਹਦੇ ਨਾਲ ਜਿਹੜਾ ਹੈ ਗੁਰਦਾਸਪੁਰ ਦੇ ਵਿੱਚ ਹੋਰ ਜ਼ਿਆਦਾ ਪਾਣੀ ਦੀ ਤਾਦਾਦ ਵੱਧ ਜਾਂਦੀ ਹੈ। ਇਹ ਡਿਮਾਂਡ ਉੱਠਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੇ ਵੱਲੋਂ, ਜਿੱਥੇ ਇਹ ਪਾਣੀ ਜਿਹੜਾ ਲਗਾਤਾਰ ਲੋਕ ਜਿਹੜਾ ਉਜਾੜਾ ਝੱਲਦੇ ਆ, ਤੇ ਪਹਿਲੇ ਪਹਿਲ ਦੀ ਤਰਜ਼ ਦੇ ਪਾਣੀ ਦੇ ਉੱਪਰ ਹੱਕ ਜਿਹੜਾ ਇਹਨਾਂ ਪੰਜਾਬ ਦੇ ਇਹਨਾਂ ਖਿੱਤਿਆਂ ਦਾ ਹੋਣਾ ਚਾਹੀਦਾ ਹੈ। ਮੁਕੇਰੀਆਂ ਦੇ ਵਿੱਚ ਅਠਾਰਾਂ ਨਹਿਰਾਂ ਬਣਾਈਆਂ ਜ਼ਰੂਰ ਹੈਗੀਆਂ, ਪਰ ਵੱਡੀ ਗਿਣਤੀ ਦੇ ਵਿੱਚ ਏਰੀਆ ਹਜੇ ਵੀ ਬਰਾਨੀ ਹੈ, ਜਿੱਥੇ ਨਹਿਰਾਂ ਪਜਾਈਆਂ ਜਾ ਸਕਦੀਆਂ, ਲੋਕਾਂ ਨੂੰ ਸਹੂਲਤ ਦਿੱਤੀ ਜਾ ਸਕਦੀ ਹੈ। ਉਹਦੇ ਤੋਂ ਇਲਾਵਾ ਜਿਹੜਾ mand ਦਾ ਏਰੀਆ ਹੈ ਹਿਮਾਚਲ ਦਾ, ਉਹ mand ਦੇ ਏਰੀਏ ਨੂੰ ਜਿੰਨੀ ਲਗਾਤਾਰ ਤਬਾਹੀ ਹੋ ਰਹੀ ਹੈ, ਉਸ ਤਬਾਹੀ ਦਾ ਕੋਈ ਨਾ ਕੋਈ ਤਾਂ ਉਹਦਾ ਦੀ ਭਰਪਾਈ ਹੋਣੀ ਚਾਹੀਦੀ ਹੈ ਨਾ। ਉਹ ਚਾਹੇ ਪੰਜਾਬ ਕਰੇ ਚਾਹੇ ਹਿਮਾਚਲ ਕਰੇ, ਜਿਹੜੇ ਕਿਸਾਨ ਦਾ ਖੇਤ ਵਹਿ ਗਿਆ, ਜਿੰਨ ਮਿਹਨਤ ਕਰਕੇ ਮਿੱਟੀ ਪਾ ਕੇ ਆਪਣਾ ਖੇਤ ਜਿਹ 'ਚੋਂ ਕਣਕ, ਝੋਨਾ, ਗੰਨਾ ਉਹ ਕੱਢ ਰਿਹਾ ਸੀਗਾ, ਹੁਣ ਉਹ ਵਹਿ ਗਿਆ, ਹੁਣ ਉਹ ਉਹਦਾ ਦੁਬਾਰਾ ਤੋਂ ਖੇਤੀ ਨਹੀਂ ਹੋ ਸਕਦੀ। ਦਸ ਪੰਦਰਾਂ ਸਾਲ ਉਹਨੂੰ ਲੱਗ ਜਾਣੇ ਦੁਬਾਰਾ ਤੋਂ ਖੇਤ ਬਣਾਉਂਦੇ ਨੂੰ, ਉਹਦੇ ਲਈ ਮਦਦ ਚਾਹੀਦੀ ਹੈ। ਜਿਹਨਾਂ ਖੇਤਾਂ ਦੇ ਵਿੱਚ ਰੇਤਾ ਵਹਿ ਕੇ ਬੇਹਿਸਾਬ ਆ ਗਿਆ, ਮਾਈਨਿੰਗ ਮਾਫੀਆ ਉਹਨਾਂ ਖੇਤਾਂ ਦੇ ਵਿੱਚੋਂ ਰੇਤਾ ਨਹੀਂ ਚੱਕਣ ਦਿੰਦਾ ਕਿ ਉਹ ਉਹ ਰੇਤਾ ਚੱਕ ਕੇ ਆਪਣੀ ਫਸਲ ਨਹੀਂ ਲਗਾ ਸਕਦੇ, ਕਿਉਂਕਿ ਰੇਤਾ ਮਾਈਨਿੰਗ ਮਾਫੀਆ ਦੇ ਕੰਟਰੋਲ ਦੇ ਵਿੱਚ ਹੈ। ਆਪਣੇ ਖੇਤ ਦੇ ਵਿੱਚੋਂ ਆਪ ਕਿਸਾਨ ਰੇਤਾ ਨਹੀਂ ਚੱਕ ਸਕਦਾ। ਜਿਹੜੀ ਪਾਲਿਸੀ ਮਾਨ ਸਰਕਾਰ ਬਣਾ ਕੇ ਲਿਆਈ ਆ, ਉਹ ਸਿੱਧੇ ਮਾਈਨਿੰਗ ਮਾਫੀਆ ਦੇ ਹੱਕ ਦੇ ਵਿੱਚ ਹੈ ਵੀ ਮਾਈਨਿੰਗ ਮਾਫੀਆ ਨੂੰ ਫਾਇਦਾ ਹੋਊਗਾ, ਆਮ ਕਿਸਾਨ ਨੂੰ ਕੋਈ ਫਾਇਦਾ ਨਹੀਂ ਉਹਦੇ ਨਾਲ ਹੋਊਗਾ। ਪਰ ਪੰਜਾਬ ਦੀ ਹਕੀਕਤ ਇਹ ਹੈ ਵੀ ਪੰਜਾਬ ਹਾਲਾਤ ਵਧੇ ਜਾੜੇ ਮੁਸ਼ਕਲ ਹਾਲਾਤਾਂ ਦੇ ਵਿੱਚ ਪੰਜਾਬ ਦੇ ਲੋਕ ਤੇ ਪੰਜਾਬ ਦੇ ਆਪਣੇ ਆਪ ਦੇ ਵਿੱਚ ਹਾਲਾਤ ਬਣੇ ਹੋਏ ਆ, ਜਿੱਥੇ ਸਰਕਾਰ ਦਾ ਜ਼ੋਰ ਲੈਂਡ ਪੂਲਿੰਗ ਵਰਗੀ ਨੀਤੀਆਂ ਦੇ ਉੱਪਰ ਲੱਗਾ ਹੋਇਆ ਸੀ ਵੀ ਮੈਂ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨੀ ਕਰਨੀ ਹੈ, ਤੇ ਜਦੋਂ ਸੰਯੁਕਤ ਕਿਸਾਨ ਮੋਰਚਾ ਤੇ ਪੰਜਾਬ ਦੇ ਲੋਕਾਂ ਨੇ, ਬੁੱਧੀਜੀਵੀ ਨੇ ਲਗਾਤਾਰ ਸਟੈਂਡ ਲੈ ਕੇ, ਹੋਰ ਸਿਆਸੀ ਪਾਰਟੀਆਂ ਨੇ ਵੀ ਇਹਦੇ ਉੱਪਰ ਸਟੈਂਡ ਲੈ ਕੇ ਲਗਾਤਾਰ ਰੌਲਾ ਪਾਇਆ, ਤੇ ਪੰਜਾਬ ਸਰਕਾਰ ਨੂੰ ਯੂ ਟਰਨ ਲੈਣੀ ਪਈ। ਇਸੀ ਗੱਲ ਨੂੰ ਲੈ ਕੇ ਮੈਂ ਲੋਕਾਂ ਦੇ ਨਾਲ ਇਹ ਗੱਲ ਵੀਡੀਓ ਦੇ ਨਾਲ ਸਾਂਝੀ ਕਰ ਰਿਹਾ, ਜਿੱਥੇ ਤੁਸੀਂ ਲਗਾਤਾਰ ਅਲੱਗ-ਅਲੱਗ ਸਾਡੀਆਂ ਵੀਡੀਓ ਦੇਖੀਆਂ ਹੈ, ਹੜ੍ਹਾਂ ਦੇ ਹਾਲਾਤ, ਕਿੱਥੋਂ ਪਾਣੀ ਆ ਰਿਹਾ, ਕਿੰਨਾ ਪਾਣੀ ਆ ਰਿਹਾ, ਕਿੰਨਾ ਲੋਕਾਂ ਨੂੰ ਉਜਾੜਾ ਝੱਲਣਾ, ਅਸੀਂ ਦੱਸਣਾ ਹੈ ਸਾਰਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਸਾਂਝਾ ਕੀਤਾ ਹੈ। ਉੱਥੇ ਹੁਣ ਇਹ ਹੈ ਵੀ ਇੱਕ ਡਿਮਾਂਡ ਉੱਠੇ ਵੀ ਜਿਹੜਾ ਬਿਆਸ ਦਰਿਆ ਦੇ ਕਿਨਾਰੇ ਹੈ, ਜਿੰਨੇ ਵੀ ਸਾਡੇ ਨੈਚੁਰਲ ਕੋਰਸ ਹੈ, ਉਹਨਾਂ ਨੂੰ ਪੱਕੇ ਕੀਤਾ ਜਾਣਾ ਚਾਹੀਦਾ ਹੈ। ਪੱਕੇ ਕਰਕੇ ਪੱਕੀ ਚੈਨਲਾਈਜ਼ ਹੋਣਾ ਚਾਹੀਦਾ ਵੀ ਇਹਦੇ ਵਿੱਚ ਜਦੋਂ ਹੜ੍ਹਾਂ 'ਚ ਹੁਣ ਸਾਨੂੰ ਪਤਾ ਵੀ ਲਗਾਤਾਰ ਬਿਆਸ ਦਰਿਆ ਦੇ ਨੈਚੁਰਲ ਕੋਰਸ ਦੇ ਵਿੱਚ ਪਚਵੰਜਾ ਤੋਂ ਸੱਠ ਹਜ਼ਾਰ ਕਿਊਸਿਕ ਪਾਣੀ ਲਗਾਤਾਰ ਵਗ ਰਿਹਾ ਹੈ, ਤਾਂ ਕਿਉਂ ਨਾ ਅਜਿਹਾ ਪ੍ਰਬੰਧ ਕੀਤਾ ਜਾਵੇ ਵੀ ਇੱਕ ਲੱਖ ਕਿਊਸਿਕ ਤੱਕ ਪਾਣੀ ਜਿਹੜਾ ਗੁਜ਼ਰ ਸਕੇ, ਅਜਿਹਾ ਜਿਹੜਾ ਹੈ ਦਰਿਆ ਦਾ ਨੈਚੁਰਲ ਕੋਰਸ ਨੂੰ ਚੈਨਲਾਈਜ਼ ਕੀਤਾ ਜਾਵੇ, ਜਿਹਦੇ ਚੋਂ ਚਾਹੇ ਇੱਕ ਲੱਖ ਕਿਊਸਿਕ ਪਾਣੀ ਆ ਜਾਏ, ਇਹ ਤੋਂ ਵੱਧ ਆਂਦਾ ਵੀ ਹੈ ਨਹੀਂ।
ਇੰਨੀ ਸਟੋਰੇਜ ਕਪੈਸਿਟੀ ਸਾਡੇ ਪੌਂਗ ਡੈਮ ਦੀ ਹੈਗੀ ਹੈ, ਹੇਠਾਂ ਬਵੰਜਾ ਗੇਟ ਦੀ ਹੈਗੀ ਹੈ, ਨਾਲ ਮੁਕੇਰੀਆਂ ਹਾਈਡਲ ਦੀ ਹੈਗੀ ਹੈ, ਤੇ ਇੱਕ ਲੱਖ ਕਿਊਸਿਕ ਗੁਜ਼ਰਨੇ ਵਾਲਾ ਜਾਂ ਉਹ ਤੋਂ ਅੰਦਾਜ਼ਾ ਜਾਂ ਜਿੰਨੇ ਇੰਜੀਨੀਅਰ ਹੈਗੇ ਆ ਉਹਨਾਂ ਦੀ ਸਲਾਹ ਲਈ ਜਾ ਸਕਦੀ ਹੈ, ਕੁਦਰਤੀ ਮਾਹਰਾਂ ਦੀ ਸਲਾਹ ਲਈ ਜਾ ਸਕਦੀ ਹੈ, ਲੈ ਕੇ ਇੱਕ ਲੱਖ ਕਿਊਸਿਕ ਜਿਹੜਾ ਪਾਣੀ ਗੁਜ਼ਰੇ ਉਹਦੇ ਲਈ ਪੱਕਾ ਜਿਹੜਾ ਹੈ ਬਿਆਸ ਦੇ ਚੈਨਲਾਈਜ਼ ਚੈਨਲਾਈਜ਼ ਕੀਤਾ ਜਾਵੇ, ਕਿਉਂਕਿ ਸਰਕਾਰ ਦੀ ਪ੍ਰਾਪਰਟੀ ਹੈ। ਇਹ ਵੀ ਕੋਈ ਰੋਲਾ ਨਹੀਂ ਵੀ ਉਹ ਕਿਸੇ ਕਿਸਾਨ ਦੀ ਜਾਂ ਹੋਰ, ਸਰਕਾਰ ਦੀ ਪ੍ਰਾਪਰਟੀ ਹੈ, ਸਰਕਾਰ ਦੀ ਪ੍ਰਾਪਰਟੀ ਹੈ, ਸਰਕਾਰ ਉਹਨੂੰ ਚੈਨਲਾਈਜ਼ ਕਰੇ ਤੇ ਉਸ ਨੈਚੁਰਲ ਕਹਿ ਲਾ ਵੀ ਬਿਆਸ ਦਰਿਆ ਨੂੰ ਚੈਨਲਾਈਜ਼ ਕੀਤੇ ਹੋਏ ਨੈਚੁਰਲ ਕੋਰਸ ਦੇ ਵਿੱਚ ਮਾਈਨਿੰਗ ਨਾ ਕਿਸੇ ਪ੍ਰਕਾਰ ਦੀ ਕੀਤੀ ਜਾਵੇ, ਇਹ ਵੀ ਪਾਬੰਦ ਕੀਤਾ ਜਾਵੇ ਤਾਂ ਕਿ ਉਹਦੇ ਬਹਾਵ ਦੇ ਨਾਲ ਕੋਈ ਛੇੜਖਾਨੀ ਨਾ ਹੋਵੇ। ਜਦੋਂ ਹੁਣ ਬਹਾਵ ਦੇ ਨਾਲ ਛੇੜਖਾਨੀ ਹੁੰਦੀ ਹੈ ਤੇ ਫਿਰ ਕਦੀ ਦਰਿਆ ਉਫਾਨ ਦੇ ਵਿੱਚ ਜਾ ਕੇ ਲੋਕਾਂ ਦੇ ਪਿੰਡਾਂ ਦੇ ਵੱਲ ਨੂੰ, ਆਬਾਦੀ ਦੇ ਵੱਲ ਨੂੰ ਵੱਧਦਾ, ਜਿਹਦੇ ਨਾਲ ਹੋਰ ਜ਼ਿਆਦਾ ਨੁਕਸਾਨ ਹੁੰਦਾ ਹੈ, ਜਾਨੀ ਤੇ ਮਾਲੀ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਉੱਪਰ ਹੁੰਦਾ ਹੈ। ਇਹ ਸਾਰੀ ਗੱਲਬਾਤ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਪਿਆ, ਇਹ ਹੁਣ ਡਿਮਾਂਡ ਉੱਠਣੀ ਚਾਹੀਦੀ ਹੈ ਜਿੱਥੇ ਰਿਪੇਰੀਅਨ ਰਾਈਟ ਦੀ, ਪੰਜਾਬ ਦੇ ਪਾਣੀਆਂ ਦਾ ਹੱਕਾਂ ਦੀ ਗੱਲ ਤੇ ਕਿੱਦਾਂ ਦਾ। ਹੁਣ ਮਾਲਵਾ ਤਾਂ ਬੜਾ ਸਕੂਨ ਨਾਲ ਬੈਠਾ ਹੋਇਆ ਨਾ, ਜਿਹੜੇ ਮਾਲਵੇ ਦੇ ਲੀਡਰ ਬਹੁਤ ਜ਼ਿਆਦਾ ਰੋਲਾ ਪਾਉਂਦੇ ਆ, ਪੰਜਾਬ ਦੇ ਪਾਣੀਆਂ ਦਾ ਸਭ ਤੋਂ ਜ਼ਿਆਦਾ ਰੋਲਾ ਮਾਲਵੇ ਦੇ ਲੀਡਰਾਂ ਦੇ ਵੱਲੋਂ ਪਾਇਆ ਜਾ ਰਿਹਾ, ਚਾਹੇ ਉਹ ਨੌਜਵਾਨ ਲੀਡਰ ਹੈ, ਚਾਹੇ ਉਹ ਸਿਆਸੀ ਲੀਡਰ ਹੈ। ਪਰ ਜਦੋਂ ਹੜ੍ਹਾਂ ਦਾ ਹੁਣ ਮਾਹੌਲ ਦੁਆਬਾ ਤੇ ਮਾਝਾ ਜਿਹੜਾ ਲਗਾਤਾਰ ਚੱਲ ਰਿਹਾ ਹੈ, ਜਿੱਥੇ ਲਗਾਤਾਰ ਨੁਕਸਾਨ ਹੋ ਰਿਹਾ ਹੈ, ਪਿਛਲੇ ਪੰਦਰਾਂ ਦਿਨਾਂ ਤੋਂ ਲਗਾਤਾਰ ਨੁਕਸਾਨ ਹੋ ਰਿਹਾ, ਇੱਕ ਲੀਡਰ ਨੇ ਕੋਈ ਸਟੇਟਮੈਂਟ ਨਹੀਂ ਦਿੱਤੇ ਜਾਰੀ ਕੀਤੀ ਵੀ ਉਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਉੱਥੇ ਜਾ ਕੇ ਕੋਈ ਪ੍ਰਬੰਧ ਕਰਨਾ ਚਾਹੀਦਾ, ਵੀ ਮਾਨ ਨੂੰ ਵੀ ਕੋਈ ਨਾ ਕੋਈ ਗੱਲ ਕਹਿਣੀ ਚਾਹੀਦੀ ਹੈ ਵੀ ਮਾਨ ਸਿਆ ਇਹਦਾ ਕੋਈ ਪ੍ਰਬੰਧ ਕਰਨਾ ਚਾਹੀਦਾ। ਰੋਲਾ ਜ਼ਰੂਰ ਹੈਗਾ ਹੈ। ਸਾਨੂੰ ਇਸ ਗੱਲ ਦਾ ਵੀ ਪਤਾ ਵੀ ਪੰਜਾਬ ਦੀ ਸਰਕਾਰ ਨੇ ਜਿਹੜਾ ਬੀਬੀਐਮਬੀ ਦੇ ਉੱਪਰ ਪੰਜਾਬ ਦਾ ਹੱਕ ਹੈ ਉਹ ਗੁਆ ਦਿੱਤਾ ਹੈ ਰੋਲਾ ਪਾ ਪੂ ਕੇ। ਕੋਈ ਸੀਰੀਅਸਲੀ ਸਮਝਦਾਰੀ ਲੈ ਕੇ ਉਹ ਲੋਕਾਂ ਦੇ ਵਿੱਚ ਨਹੀਂ ਜਾ ਰਹੇ, ਬਸ ਉਹ ਲੱਛੇਦਾਰ ਭਾਸ਼ਣਾਂ ਤੋਂ ਬਾਹਰ ਨਹੀਂ ਨਿਕਲ ਰਹੇ। ਉਹ ਲੱਛੇਦਾਰ ਭਾਸ਼ਣ, ਮਾਨ ਸਾਹਿਬ, ਇਹ ਸਾਰਾ ਕੁਝ ਜ਼ਮੀਨੀ ਹਕੀਕਤ 'ਚ ਲੋਕ ਜਾਣਦੇ ਆ ਕੀ ਕੁਝ ਤੁਸੀਂ ਕਰ ਰਹੇ ਹੋ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਦੱਸ ਦੇਣਾ ਹੈ। ਤੁਹਾਡੇ ਲੀਡਰਾਂ ਵੱਲੋਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਸੰਸੋਧੀਆਂ ਵੱਲੋਂ, ਲੜਨਾ ਪੈ ਜਾਏ, ਕੁੱਟਣਾ ਪੈ ਜਾਏ, ਮਾਰਨਾ ਪੈ ਜਾਏ, ਜੋ ਮਰਜ਼ੀ ਕਰਨਾ ਪੈ ਜਾਏ, ਦੋ ਹਜ਼ਾਰ ਸਤਾਈ ਦੀ ਚੋਣਾਂ ਲੜਨੀਆਂ। ਇੱਦਾਂ ਪੰਜਾਬ ਦੇ ਲੋਕ ਨਹੀਂ ਝੱਲ ਕੇ ਰਾਜੀ। ਪੰਜਾਬ ਦਾ ਇਤਿਹਾਸ ਗਦਰੀ ਬਾਬਿਆਂ ਦਾ ਹੈ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ, ਸ਼ਹੀਦ ਆਜ਼ਮ ਭਗਤ ਸਿੰਘ, ਊਧਮ ਸਿੰਘ ਦਾ ਹੈ, ਬੱਬਰ ਅਕਾਲੀਆਂ ਦਾ ਹੈ। ਇੱਥੇ ਇਹ ਚੀਜ਼ਾਂ ਤੁਹਾਡੀਆਂ ਜ਼ਿਆਦਾ ਸਮੇਂ ਲੰਬਾ ਸਮਾਂ ਨਹੀਂ ਚੱਲਣੀਆਂ। ਕਿਸਾਨੀ ਅੰਦੋਲਨ ਦੀ ਪ੍ਰਾਪਤੀ ਸੀਗੀ, ਲੋਕ ਸਤੇ ਹੋਏ ਸੀਗੇ ਕਾਂਗਰਸੀਆਂ, ਅਕਾਲੀਆਂ ਤੇ ਭਾਜਪਾ ਤੋਂ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੈਂਡੇਟ ਦੇ ਦਿੱਤਾ, ਪਰ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਨਹੀਂ ਹੋਣਾ। ਇਹਦੇ ਲਈ ਹੜ੍ਹਾਂ ਦੇ ਇਸ ਮਾਹੌਲ ਦੇ ਵਿੱਚ ਉਹਨਾਂ ਲੋਕਾਂ ਦੀ ਬਾਂਹ ਫੜਨੀ ਪਈ ਚਾਹੀਦੀ ਹੈ ਜਿਹੜੇ ਲੋਕ ਲਗਾਤਾਰ ਹੜ੍ਹਾਂ ਦਾ ਸੰਤਾਪ ਹੰਢਾ ਰਹੇ ਹੈ ਤੇ ਸਾਡਾ ਬਿਆਸ ਦਰਿਆ ਤੋਂ ਲਗਾਤਾਰ ਛੱਡਿਆ ਜਾ ਰਿਹਾ ਪਾਣੀ ਲਗਾਤਾਰ ਲੋਕਾਂ ਦਾ ਨੁਕਸਾਨ ਕਰ ਰਿਹਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਇਹ ਗੱਲ ਤੁਹਾਡੇ ਨਾਲ ਜਿੱਥੇ ਅਸੀਂ ਤਸਵੀਰਾਂ ਵੀ ਸਾਂਝੀ ਕਰ ਰਹੇ ਹਾਂ, ਉੱਥੇ ਇਹ ਗੱਲ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦਿਨਾਂ ਦੇ ਵਿੱਚ ਇਹ ਡਿਮਾਂਡ ਲਗਾਤਾਰ ਉੱਭਰ ਕੇ ਆਏ ਤੇ ਅੱਗੇ ਲਗਾਤਾਰ ਚੋਣਾਂ ਦਾ ਇੱਕ ਵੱਡਾ ਮੁੱਦਾ ਪਾਏ ਵੀ ਬਿਆਸ ਚਾਹੇ ਸਤਲੁਜ ਹੈ, ਚਾਹੇ ਰਾਵੀ ਹੈ, ਇਹਨਾਂ ਦੇ ਜਿਹੜੇ ਨੈਚੁਰਲ ਕੋਰਸ ਹੈ ਉਹਨਾਂ ਨੂੰ ਚੈਨਲਾਈਜ਼ ਕੀਤਾ ਜਾਏ ਪੱਕੇ ਤੌਰ ਦੇ ਉੱਪਰ। ਪੰਜਾਬ, ਹਿਮਾਚਲ ਦੇ ਤਰ ਹਿਮਾਚਲ ਦੇ ਕਈ ਜਗ੍ਹਾ ਦੇ ਉੱਪਰ ਜਿਹੜੇ ਦਰਿਆ ਹੈ, ਖੱਡਾਂ ਹੈ, ਉਹਨਾਂ ਨੂੰ ਚੈਨਲਾਈਜ਼ ਕੀਤਾ ਹੋਇਆ ਹੈ। ਤੇ ਬਾਅਦ ਦੇ ਵਿੱਚ ਮੰਗ ਇਹ ਵੀ ਉੱਠੇ ਵੀ ਜਿਹੜੀਆਂ ਛੋਟੀਆਂ ਖੱਡਾਂ ਆ ਪੰਜਾਬ 'ਚ, ਜਿੱਦਾਂ ਸਾਡੇ ਤਲਵਾੜੇ ਦੇ ਵਿੱਚ ਸਵਾਂ ਦਰਿਆ ਹੈ, ਚੱਕੀ ਹੈ ਪਠਾਨਕੋਟ ਦੇ ਵਿੱਚ, ਚੱਕੀ ਦੇ ਪੁਲ ਰੁੜ ਗਿਆ ਹੈ ਪਿਛਲੇ ਦਿਨਾਂ ਦੇ, ਕਿਉਂਕਿ ਮਾਈਨਿੰਗ ਹੋਈ ਜਾ ਰਹੀ ਹੈ। ਮਾਈਨਿੰਗ ਹੇਠਾਂ ਮਾਈਨਿੰਗ ਹੋਣ ਦੇ ਨਾਲ ਉੱਪਰੋਂ ਜਿਹੜਾ ਦਰਿਆ ਡਾਊਨ ਹੁੰਦਾ ਹੈ ਤੇ ਉਹਦੇ ਨਾਲ ਕੀ ਹੈ ਵੀ ਤੁਸੀਂ ਵੀਡੀਓ ਪਿਛਲੇ ਦਿਨਾਂ ਦੇਖੀ ਹੈ ਵੀ ਰੇਲਵੇ ਗੁਜ਼ਰ ਰਹੀ ਹੈ ਤੇ ਥੱਲੋਂ ਜਿਹੜੀ ਹੈ ਜ਼ਮੀਨ ਧੱਸ ਰਹੀ ਹੈ, ਪਹਾੜ ਧੱਸ ਰਿਹਾ ਹੈ, ਉਹ ਮਾਈਨਿੰਗ ਦੀ ਹੀ ਦੇਣ ਹੈ। ਤਾਂ ਜੇ ਉਹ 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 ਜਿਹੜਾ ਸਵਾ ਜਿੱਦਾਂ ਸਵਾਂ ਦਰਿਆ ਹੈ, ਉੱਦਾਂ ਹੀ ਉਹ ਚੱਕੀ ਦਾ ਦਰਿਆ ਹੈ, ਤਾਂ ਚੱਕੀ ਦਰਿਆ ਨੂੰ ਵੀ ਚੈਨਲਾਈਜ਼ ਕਰਨ ਦੀ ਲੋੜ ਹੈ ਤੇ ਪੱਕਾ ਪ੍ਰਬੰਧ ਕਰਨਾ ਚਾਹੀਦਾ ਵੀ ਇੱਥੇ ਕਦੀ ਮਾਈਨਿੰਗ ਨਾ ਹੋਵੇ, ਨਹੀਂ ਤਾਂ ਬਹੁਤ ਜ਼ਿਆਦਾ ਤਬਾਹੀ ਹੋਣੀ ਹੈ। ਵੀ ਜਿੰਨੇ ਛੋਟੇ ਛੋਟੇ ਸਾਡੇ ਕਹਿ ਲਈਏ ਜਿਹਨੂੰ ਖੱਡਾਂ ਆ, ਦਰਿਆ ਆ, ਉਹਨਾਂ ਤੋਂ ਪੱਕਾ ਪ੍ਰਬੰਧ ਕਰਨਾ ਚਾਹੀਦਾ ਤੇ ਇਹ ਡਿਮਾਂਡ ਉੱਠਣੀ ਚਾਹੀਦੀ ਹੈ ਤਾਂ ਕਿ ਬਰਸਾਤ ਦੇ ਬਿਨਾਂ ਦੇ ਵਿੱਚ ਜਿਹੜੀ ਤਬਾਹੀ ਹੁੰਦੀ ਆ ਉਹ ਨਾ ਹੋਵੇ। ਜੇ ਕੀਤਾ ਨਾ, ਜੇ ਡਿਮਾਂਡ ਨਾ ਉਠਾਈ ਤੇ ਹਿਮਾਚਲ ਜਿੱਦਾਂ ਹੁਣ ਰੁੜ ਰਿਹਾ, ਜਿੱਦਾਂ ਉੱਤਰਾਖੰਡ ਹੁਣ ਰੁੜ ਰਿਹਾ, ਇੱਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਇਹ ਖਿੱਤੇ ਰੁੜਨੇ ਆ, ਚਾਹੇ ਉਹ ਆਨੰਦਪੁਰ ਦਾ ਏਰੀਆ ਹੈ, ਚਾਹੇ ਉਹ ਹੁਸ਼ਿਆਰਪੁਰ ਦਾ ਏਰੀਆ ਹੈ, ਚਾਹੇ ਉਹ ਪਠਾਨਕੋਟ ਦਾ, ਇਹ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਹੋਣੀ ਹੈ। ਕੱਲੀ ਇਹਨਾਂ ਜ਼ਿਲ੍ਹਿਆਂ 'ਚ ਨਹੀਂ ਹੋਣੀ ਹੈ ਕਿਉਂਕਿ ਉੱਪਰ ਹੈ, ਉਸ ਤੋਂ ਇਲਾਵਾ ਹੇਠਾਂ ਵੀ ਹੋਣੀ ਹੈ, ਜਿੱਦਾਂ ਗੁਰਦਾਸਪੁਰ, ਤਰਨਤਾਰਨ ਦੇ ਵਿੱਚ ਲਗਾਤਾਰ ਹੋ ਰਹੀ ਹੈ, ਇਦਾਂ ਹੀ ਫਿਰ ਬਾਕੀ ਜਗ੍ਹਾ ਦੇ ਵਿੱਚ ਵੀ ਹੋਣੀ ਹੈ, ਕਿਉਂਕਿ ਪਾਣੀ ਦੀ ਫਿਰ ਰੋਕਥਾਮ ਨਹੀਂ ਹੋਣੀ ਸਹੀ ਤਰੀਕੇ ਦੇ ਨਾਲ, ਫਿਰ ਖਤਰਾ ਡੈਮਾਂ ਨੂੰ ਵੀ ਹੋਣਾ, ਕਿਉਂਕਿ ਜਿੱਦਾਂ ਜਿੱਦਾਂ ਖੁਰਦੇ ਜਾਣੇ ਤਾਂ ਕੱਲ੍ਹ ਨੂੰ ਡੈਮਾਂ ਦੇ ਵੱਲ ਨੂੰ ਵੀ ਜਿਹੜਾ ਹੈ ਇਹ ਖਾਰ ਲੱਗਣੀ ਹੈ, ਜਿਹਦਾ ਨੁਕਸਾਨ ਬਹੁਤ ਜ਼ਿਆਦਾ ਹੋਣਾ ਹੀ ਹੋਣਾ ਹੈ। ਇਹੀ ਗੱਲ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨਾ ਚਾਹੁੰਦਾ ਸੀਗਾ ਵੀ ਇਹ ਡਿਮਾਂਡ ਉੱਠੇ, ਦਰਿਆਵਾਂ ਨੂੰ ਤੇ ਖੱਡਾਂ ਨੂੰ ਚੈਨਲਾਈਜ਼ ਕੀਤਾ ਜਾਵੇ ਤੇ ਲੋਕਾਂ ਨੂੰ ਇਹਨਾਂ ਹੜ੍ਹਾਂ ਦੇ ਮਾਹੌਲਾਂ ਦੇ ਵਿੱਚ ਉਹਨਾਂ ਦੀ ਸਾਰ ਲਈ ਜਾਏ, ਉਹਨਾਂ ਦੀ ਮਦਦ ਕੀਤੀ ਜਾਵੇ। ਜਿੰਨਾ ਅਰਬਾਂ ਖਰਬਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ, ਸਰਕਾਰ ਉਹਨਾਂ ਦੀ ਜਿਹੜੀ ਹੈ ਭਰਪਾਈ ਕਰਨ ਦੇ ਲਈ ਵਚਨਬੱਧ ਹੋਵੇ, ਜ਼ਿੰਮੇਵਾਰ ਆਪਣੇ ਆਪ ਨੂੰ ਸਮਝੇ। ਧੰਨਵਾਦ।